ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਦੀ ਇਕਤਾਲੀ ਰੋਜ਼ਾ ਯਾਤਰਾ ਸ਼ਾਇਦ ਆਪਣੇ ਤਰ੍ਹਾਂ ਦੀ ਪਹਿਲੀ ਅਜਿਹੀ ਯਾਤਰਾ ਹੋਵੇਗੀ, ਜੋ ਕਿ ਸ਼ਿਵ ਭਗਤਾਂ ਵੱਲੋਂ ਮੂੰਹ ਹਨੇਰੇ ਹੀ ਕਰੀਬ ਡੇਢ ਵਜੇ ਸ਼ੁਰੂ ਕਰ ਦਿੱਤੀ ਜਾਂਦੀ ਹੈ। ਬਹੁਤ ਸਾਰੇ ਸ਼ਿਵ ਭਗਤ ਤੜਕਸਾਰ ਇੱਕ ਤੋਂ ਦੋ ਵਜੇ ਦੇ ਵਿਚਕਾਰ ਹੀ ਆਪਣੇ ਆਪਣੇ ਘਰੋਂ ਗਗਨ ਜੀ ਦਾ ਟਿੱਲਾ ਲਈ ਚੱਲ ਪੈਂਦੇ ਹਨ, ਜਦਕਿ ਜ਼ਿਆਦਾਤਰ ਸ਼ਿਵ ਭਗਤ ਸਵੇਰੇ ਚਾਰ ਵਜੇ ਤੋਂ ਪੰਜ ਵਜੇ ਦੇ ਦਰਮਿਆਨ ਦਰਸ਼ਨਾਂ ਲਈ ਪਹੁੰਚਦੇ ਹਨ। ਇਸ ਤੋਂ ਬਾਅਦ ਪੂਰਾ ਦਿਨ ਅਤੇ ਰਾਤ ਕਰੀਬ ਦਸ ਵਜੇ ਤੱਕ ਟਿੱਲੇ 'ਤੇ ਨਤਮਸਤਕ ਹੁੰਦੇ ਦੇਖੇ ਜਾਂਦੇ ਹਨ। ਯਾਤਰਾ ਦੇ ਉੱਨੀਵੇਂ ਦਿਨ ਮਿਤੀ ਤਿੰਨ ਅਗਸਤ ਦੋ ਹਜ਼ਾਰ ਚੌਵੀ ਨੂੰ ਵੀ ਸ਼ਿਵ ਭਗਤ ਸਵੇਰ ਤੋਂ ਰਾਤ ਤੱਕ ਦਰਸ਼ਨਾਂ ਲਈ ਟਿੱਲੇ 'ਤੇ ਪਹੁੰਚੇ।